ਬਈ ਮੰਜਿਆਂ ਦੀ ਮੰਜਿਆਂ ਦੀ ਮੰਜਿਆਂ ਦੀ ਜਾਓ ਜੀ ਮੰਜਿਆਂ ਦੀ। ਬਿੱਲੀ ਤਾਂ ਤੋਂ ਮਾੜੂ ਦਾ ਸਵਾਗਤ ਕਰ ਰਹੀ ਹੈ, ਦੇਖ ਰਹੀ ਹੈ। ਡਾਂਗ ਤੇਰੇ ਹੀ ਬੱਜੂ ਬਿੱਲ ਕੇ। ਹੂੰ।
ਡਾਕਟਰ ਨੂੰ ਸੱਦ।
ਡਾਕਟਰ ਨੂੰ ਸੱਦ ਕੇ ਟੀਕਾ ਲਾ ਕੇ।
ਹਾਂ। ਹਾਂ।
ਆ ਢਿੱਲਾ ਹੋ ਗਿਆ ਬਾਪੂ।
ਹਾਂ, ਨਾਲ ਟੱਟੀਆਂ ਦਾ ਲਾ।
ਟੱਟੀਆਂ ਲੱਗ ਗਈਆਂ।
ਹੋਰ।
ਟੀਕਾ ਲਵਾ ਦਿੰਦੇ।
ਹੈਂ, ਮੇਰਾ ਇੱਥੇ ਹਾਂ।
ਰੋਟੀ ਪਹਿਲਾਂ ਖਾਏਗਾ? ਰੋਟੀ ਖਾਏਗਾ?
ਖਾ ਲਾਂਗੇ ਟੀਕਾ ਟੂਕਾ ਲਵਾ ਕੇ।
ਟੀਕਾ ਮਗਰੋਂ ਲਵਾ ਲਈ।
ਨਾ, ਪਹਿਲਾਂ।
ਚੰਗਾ।
ਨਾ ਟੱਟੀਆਂ ਲਿਆ ਲੱਗੀਆਂ ਯਾਰ ਗੋਲੀ ਦੇ।
ਲੈ ਬਈ ਮਿੱਤਰੋ, ਅੱਜ ਅਸੀਂ ਤੁਹਾਨੂੰ ਕੜਛੇ ਬਾਰੇ ਜਾਣਕਾਰੀ ਦੇਵਾਂਗੇ, ਮੈਂ ਤੇ ਮੇਰਾ ਦਾਦਾ।
ਕਿਵੇਂ, ਕਾਹਦੇ ਬਾਰੇ?
ਕੜਛਾ ਨਵਾਂ ਲਿਆ ਸੀ ਕਰ।
ਦੱਸਦਾ ਹੁੰਦਾ ਮੈਂ ਦੱਸਦਾ ਤੈਨੂੰ।
ਹਾਂ, ਤੂੰ ਦੱਸ।
ਕੀ ਬਸ ਦੱਸਦਾ ਸੀ ਮੈਨੂੰ
ਕੜਛੇ ਬਾਰੇ, ਕੜਛੇ ਬਾਰੇ ਨੌਲੇਜ ਦੇਣੀ ਹੈ ਯਾਰ।
ਕੜਛੇ ਬਾਰੇ ਨੌਲੇਜ।
ਹਾਂ, ਕੜਛੇ ਬਾਰੇ। ਅੱਜ ਕੜਛੇ ਬਾਰੇ ਬਾਪੂ ਤੇ ਮੈਂ ਦੇਵਾਂਗੇ ਨੌਲੇਜ। ਕੜਛਾ ਸ਼ਹਿਰਾਂ
ਆਹ ਦੇਖ ਲਾ, ਹਰਾ ਗਾਈ ਜਾਂਦੀਆਂ, ਆਹ ਵੀ ਦਿਖਾ ਦੇ, ਇੱਧਰ ਝਾਤੀ ਮਾਰਦੇ। ਇਹ ਬਾਬੇ ਦੀਆਂ ਇਹ।
ਇਹ ਸ਼ਹਿਰਾਂ ਵਾਲਿਆਂ ਨੂੰ ਇਹਦਾ ਕੋਈ ਪਤਾ ਨਹੀਂ, ਪਿੰਡਾਂ ਵਾਲਿਆਂ ਨੂੰ ਹੀ ਪਤਾ ਹੁੰਦਾ ਇਹਦਾ। ਇਹ ਕੜਛਾ ਅਲੋਪ ਹੋ ਗਿਆ ਅੱਜ ਕੱਲ੍ਹ ਇਹ।
ਅੱਗੇ ਆਇਆ ਮੈਂ।
ਹੈਂ ਬਾਪੂ, ਦੇਖੇ ਤਾਂ ਸਹੀ ਦੀ ਨਾ।
ਹਾਂ।
ਆਹ ਦੇਖੀ ਮਾੜਾ ਜਿਹਾ, ਆਹ ਨਵਾਂ ਲਿਆ ਆਪਾਂ, ਫੜ ਕੇ ਵੇਖ ਕੀ ਆ ਭਲਾ ਨਾਲੇ ਇਹ ਦੱਸ।
ਠੀਕ ਆ, ਅੱਛਾ। ਅੱਗ ਵਾਲਾ ਕੱਛਾ ਹੋਰ ਕੀ ਹੈ?
ਇਹ ਹੁਣ ਤਾਂ ਬਾਈ, ਹੁਣ ਤਾਂ ਉਹਨੂੰ ਹਟ ਗਏ, ਇਹ ਮਸਾਂ ਲੱਭਿਆ।
ਹਾਂ, ਦੱਸਤਾ ਨਾ ਪਹਿਲੇ ਹੀ। ਪਹਿਲੇ ਹੀ ਦੱਸਤਾ ਤੂੰ ਬੁਝਾਰਤ ਪਾਉਣੀ ਸੀ।
ਅੱਗ ਹੋ ਉਹ ਤੋਂ ਬਣਾ ਲੈਣਾ।
ਇਹ ਬਣਾਉਣੋਂ ਹਟ ਗਏ ਹੁਣ, ਹੁਣ ਤਾਂ ਮਸਾਂ ਮਿਲਦੇ ਆ ਇਹ।
ਪਰ ਹਾਂ, ਗੱਗੇ ਰਾਮੇ।
ਹਾਂ, ਕਾਲਾ ਸੀ।
ਆਹੋ ਹਨਾ। ਆਹੋ।
ਕਿੰਨੇ ਦਾ ਆਉਂਦਾ ਹੁੰਦਾ ਸੀ ਉਦੋਂ ਇਹ?
ਉਹ ਤਾਂ ਰੋਟੀ ਬੱਟੇ ਲੈ ਜਾ।
ਕੀ ਕੰਮ ਆਉਂਦਾ ਭਲਾ ਇਹ?
ਅੱਗ ਵਾਲਾ ਹੋ।
ਇਹ ਅੱਗ ਬਾਹਰ ਕੱਢਣ ਦੇ ਕੰਮ ਆਉਂਦਾ।
ਇਹ ਹੈ ਮਾੜੂ।
ਇਹ ਅਲੋਪ ਹੋ ਗਿਆ ਹੁਣ, ਹੁਣ ਨਹੀਂ ਮਿਲਦੇ।
ਇਹ ਕਾ ਅੱਗ ਕੀ ਕਰਨੀ ਹੁੰਦੀ, ਕਾਹਦੇ ਵਾਸਤੇ ਬਣਾਏ ਇਹ ਕਰਸੇ, ਕਾਹਤੋਂ ਅੱਗ ਕੱਢਣ ਵਾਸਤੇ?
ਧੂਣੀ ਪਾ ਲਈ ਜਾਂ ਆਪਣਾ ਮੱਖ ਤੋਂ ਪਸ਼ੂਆਂ ਨੂੰ ਇਹਦੇ ਪਾ ਕੇ ਰੱਖ।
ਹਾਂ। ਅੱਛਾ ਬਈ, ਇਹਦੇ ਨਾਲ ਅੱਗ ਚੁੱਲ੍ਹੇ ਚੋਂ ਕੱਢ ਕੇ ਲਿਆ ਕੇ ਧੂੰਈਂ ਪਾ ਦਿੰਦੇ ਸੀ।
ਹਾਂ।
ਇਹ ਬਾਹਰਲੇ ਦੇਸ਼ਾਂ ਵਾਲਿਆਂ 'ਚ ਤਾਂ ਨਹੀਂ ਪਤਾ ਹੋਣਾ ਇਹਨਾਂ ਦਾ।
ਪਤਾ ਨਹੀਂ।
ਤੇ ਉਹ ਇਹ ਪਿੰਡੀਆਂ ਨੂੰ ਪਤਾ, ਦੂਜੇ ਸ਼ਹਿਰਾਂ ਸ਼ਹਿਰੀਆਂ ਨੂੰ ਪਤਾ ਇਹ ਕਰਸੇ ਦਾ?
ਕਾਹਨੂੰ ਪਤਾ ਪਿੰਡ ਨੂੰ ਇਹੋ ਜਿਹੇ ਕਰਦੇ।
ਨਾ ਨਾ, ਸ਼ਹਿਰੀਆਂ ਨੂੰ, ਸ਼ਹਿਰਾਂ ਵਾਲਿਆਂ ਨੂੰ।
ਇਹ ਬਾਹਰਲਿਆਂ ਨੂੰ ਕੀ ਪਤਾ, ਇਹ ਤਾਂ ਬੰਦ ਆ ਇੱਥੇ।
ਸਭ ਪਤਾ ਉਹਨਾਂ ਕੋਲੇ ਹੁੱਕੇ ਤੇ ਚ ਕੜਛੇ ਆ ਤੇ ਚਮਚੇ।
ਹੁੱਕੇ ਪੀਂਦੇ ਆ ਉਹ? ਹਾਂ ਸੱਚ, ਹੁੱਕੇ ਪੀਂਦੇ ਆ ਉਹ।
ਤੇ ਢੱਕਦਾ ਨਾਗਾਲੈਂਡ ਵਾਲਿਆਂ ਨੂੰ
ਲਾਏ।
ਉਹ ਪਹਿਲਾਂ ਪੀਂਦੇ ਹੁੰਦੇ ਸੀ, ਹੁਣ ਨਹੀਂ ਪੀਂਦਾ ਹੁੱਕਾ ਕੋਈ।
ਪਤਾ ਇਹਨਾਂ ਦਾ?
ਹਾਂ।
ਨਾਗਾਲੈਂਡ ਵਾਲਿਆਂ ਨੂੰ ਪਤਾ ਇਹਦਾ ਕਰਸੇ ਦਾ?
ਉਹ ਕਾਹਨੂੰ ਪਤਾ ਉਹਨਾਂ ਨੂੰ ਤਾਂ, ਉਹ ਤਾਂ ਅਣਜਾਣ ਆ, ਆਪਾਂ ਜਾਣਕਾਰ ਆ, ਉਹਨਾਂ ਨੂੰ ਨੀ ਪਤਾ।
ਨਾ ਕੀ।
ਅੱਛਾ, ਪਤਾ ਉਹਨਾਂ ਨੂੰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿੱਡਾ ਸਿਉਣੇ ਦਾ ਨਹੀਂ ਪਤਾ ਉਹਨਾਂ ਨੂੰ।
ਤੇ ਇਹ ਕੜਛਾ ਊਂ ਸਟੀਲ ਦਾ ਇਹ ਕਿਹੜਾ, ਕਾਹਦਾ ਦਿਖਾਈ ਰਾਮੇ
ਪਤਾ ਨਹੀਂ ਮੈਨੂੰ ਤਾਂ ਭੈਣ ਦਾ ਜਾਂ ਇਹ ਫੁੱਡਾ।
ਕੜਛਾ।
ਮੈਂ ਤਾਂ ਕਰਤਾ ਹੀ ਜਾਏ।
ਹਾਂ, ਇਹ ਮੰਗਾ ਖਾਣ ਤੇ ਜ਼ੋਰ ਦਿੱਤਾ।
ਤੂੰ ਉੱਥੇ ਕੜਛੇ ਨਾਲ ਅੱਗ ਬਾਹਰ ਕੱਢਦਾ ਸੀ ਉੱਥੇ ਤੂੰ ਰਾਜਸਥਾਨ 'ਚ ਹੈਂ?
ਭੈਣ ਦੀ ਭੋਸੜੀ ਮਾਰੀ
ਐ ਬਾਪੂ, ਉੱਥੇ ਫਿਰ ਕਰਤੇ ਨਾ ਅੱਗ ਬਾਹਰ ਕੱਢਦਾ ਹੁੰਦਾ ਸੀ ਰਾਜਸਥਾਨ ਚ ਚੁੱਲ੍ਹੇ ਚੋਂ।
ਧੱਕੇ ਹੈ ਨੀ।
ਅੱਛਾ।
ਡੱਕਿਆਂ ਨਾਲ ਕੰਮੇ ਅੱਗ ਨਿਕਲ ਜੂ ਬਾਹਰ, ਡੱਕਾ ਤਾਂ ਮੱਚ ਜੂ।
ਚੁੱਪ ਓਏ, ਅੱਗੇ ਤਾਂ ਨਹੀਂ ਕਰਸੇ ਮਾੜੂ ਫਿਰ ਚੱਲੇ ਸੀ, ਡੱਕਿਆਂ ਨਾਲ ਕੱਢਦਾ ਹੁੰਦਾ ਇਹਨੂੰ।
ਚੱਲੇ ਨਹੀਂ ਸੀ ਉਦੋਂ ਯਾਰ,
ਪਤਾ ਨਹੀਂ ਤਾਂ ਭੈਣ ਦਾ ਕੰਡਾ ਹੀ ਨਾਲ ਕੱਟਿਆ।
ਉਦੋਂ ਚੱਲੇ ਨਹੀਂ ਸੀ ਕੜਛੇ।
ਮੈਨੂੰ ਨਹੀਂ ਪਤਾ। ਹਾਂ,
ਨਾ ਨਾ, ਹੁਣ ਇਹ ਆਪਣਾ ਸੱਭਿਆਚਾਰਕ ਆ ਇਹ, ਜਾਣੀ ਕਿ
ਇੱਕ ਭੁੰਜੇ ਦਾ ਸੱਭਿਆਚਾਰ ਜਾ ਭੈਣ ਦੇ ਘਰ ਮੈਂ ਮੰਗਾ ਦਾ ਮੀਟ ਖਾਣਾ ਤੇ ਗਾਣਾ।
ਨਹੀਂ, ਇਹ ਆਪਣਾ ਵਿਰਸਾ, ਇਹ ਆਪਣਾ ਪੁਰਾਣਾ ਵਿਰਸਾ, ਇਹ ਸਾਂਭ ਕੇ ਰੱਖਣਾ ਚਾਹੀਦਾ।
ਇਹ ਪੁਰਾਣਾ ਵਿਰਸਾ ਹੈ, ਸਾਂਭ ਕੇ ਰੱਖਣਾ ਚਾਹੀਦਾ।
ਇਹ ਅਲੋਪ ਹੁੰਦਾ ਜਾਂਦਾ,
ਤੇਰੀ ਮੈਂ ਧੀ ਦੀ ਲੰਨ ਤੇਰੇ ਹਰੀ ਬਣਨ ਵਾਲੇ ਸੀ।
ਇਹਦੀ ਖਾਤਰ ਕੋਈ ਆਪਾਂ ਨੂੰ ਉਪਰਾਲਾ ਕਰਨਾ ਪਊ ਮਾੜੂ।
ਹਾਂ ਹਾਂ, ਘਰ ਭਾਲਦਾ ਪਾਕਿਸਤਾਨ ਚ ਭੋਸੜੀ ਦੇ ਢਿੱਲ ਮਾਰ ਗੋਲੀਆਂ ਖਾਣੇ ਢਿੱਲ ਮਾਰ ਲਿਆ ਲਿਆ।
ਇਹ ਸ਼ਹਿਰਾਂ 'ਚ ਤਾਂ ਕਿਸੇ ਨੇ ਨਹੀਂ ਦੇਖਿਆ ਨਾ
ਨਾ ਨਾ, ਸ਼ਹਿਰਾਂ 'ਚ ਕਿਹਨੇ ਦੇਖਿਆ ਐ ਮਾੜੂ? ਇਹ ਜੇ ਕਰਸੇ
ਉਹ ਭੈਣ ਦਾ ਫੁੱਦਾ ਹੀ ਆਉਣਾ ਮੈਂ ਕਿਹਾ ਕਿਆ ਪਿਆ।
ਚੁੱਪ, ਇਹ ਜੇ ਕਰਸੇ ਬਚਾਉਣ ਲਈ ਆਪਾਂ ਨੂੰ ਕੋਈ ਉਪਰਾਲਾ ਕਰਨਾ ਜਾਣਾ ਪੈਣਾ। ਇਹ ਅਲੋਪ
ਅੱਲਾ ਭੈਣ ਦੀ ਲੰਨ ਲੈ, ਭੈਣ ਦੀ ਫੁੱਦੀ ਜਾਵੇ ਚੋਤੇ ਸਵਾਕਾਂ ਦੇ।
ਕੜਛਿਆਂ ਦੇ।
ਕਰਸਾ।
ਪਹਿਲਾਂ ਤਾਂ ਗੌਰਮੈਂਟ ਬਣਾਉਂਦੀ ਸੀ ਇਹ, ਹੁਣ ਨਹੀਂ ਬਣਾਉਂਦੀ।
ਹਾਂ, ਇਹ ਹੁਣ ਟੈਕਸ ਜਦੋਂ ਪਹਿਲਾਂ ਬੰਦਾ ਹੁੰਦਾ ਟੈਕਸ ਲੱਗਦਾ ਸੀ ਇਹ ਤੇ ਕਰਸੇ ਤੇ।
ਆ ਤੇਰੀ ਭੈਣ ਦਾ ਫੁੱਦਾ ਲੱਗਦਾ ਸੀ।
ਲੈ ਕਰ ਲਓ ਗੱਲ ਬਈ।
ਕਰ
ਭੈਣ ਦਾ ਖਲਮਾ ਲੋਹੇ ਦੇ ਚੱਕ ਸੁਣਾ। ਭੈਣ ਦੀ ਫੁੱਦੀ ਵੱਡੇ
ਲੋਹੇ ਦਾ
ਤੂੰ ਵੀ ਪੁੱਛੋ ਡਾਇਰੈਕਟਰ ਸਾਹਿਬ, ਤੁਸੀਂ ਵੀ ਪੁੱਛੋ ਸਵਾਲ ਕੋਈ।
ਜਰਦੇ ਤੇ
ਜਾ ਭੈਣ ਦਾ ਕੰਡਾ ਹੀ ਹੋਇਆ ਗੋਹੇ ਚ ਹੱਥੀ ਰਹਿ ਗਏ ਤੇਰੇ।
ਉਦੋਂ ਕਿੰਨੇ ਦਾ ਲਿਆ ਸੀ ਕੜਛਾ ਨਾ?
ਤੇ ਊਂ ਉਦੋਂ ਤੇਰੇ ਵੇਲੇ ਕੀ ਰੇਟ ਸੀ ਕਰਸੇ ਦਾ?
ਉਹਦੀ ਭੈਣ ਦੀ ਫੁੱਦੀ ਸੀ ਨਾ ਤੈਨੂੰ ਆ ਦੱਸਣ ਆਇਆ ਨਹੀਂ।
ਟੀਕਾ ਲਵਾ ਕੇ ਠੀਕ ਹੋ ਗਿਆ ਇਹ, ਬਿਮਾਰ ਹੋ ਗਿਆ ਸੀ ਪਹਿਲਾਂ।
ਨਾ ਭੈਣ ਦੀ ਕਿਉਂ ਆ ਰੇੜੀਆ ਨਾ ਮਾਰੀ ਭੈਣ ਕਰੇ।
ਠੀਕ ਹੈ, ਵੀਡੀਓ ਬਣਾਈ ਆ। ਉਹ ਠੀਕ ਹੈ, ਬਣਾਉਣੀ ਸੀ, ਮੁੜ ਕੇ ਗਾਲਾਂ ਜੋੜ ਦੇਣੀਆਂ ਸੀ ਹਨਾ।
ਆ ਤੇ ਹੋਰ ਪੈਸੇ ਦੇ ਹੋਰ ਹਵੇ ਕਿਆ ਕਰ।
ਆਹ ਮਾੜੂ ਤੇ ਟੀਕਾ ਲਾਇਆ ਉਹਨੇ, ਟੀਕੇ ਨਾਲ ਠੀਕ
ਹਾਂ
ਹਾਂ,
ਹੋਇਆ ਇਹ। ਪਹਿਲਾਂ ਤਾਂ ਬਿਮਾਰ ਹੋ ਗਿਆ ਸੀ ਇੱਦਾਂ।
ਹਾਂ, ਹੁਣੇ ਹੀ ਪੰਜ ਬੈਠੀ ਹੋਇਆ ਟੀਕਾ ਲਾਏ ਨੂੰ।
ਮੇਰੀ ਕਰਜ਼ਾ ਕੁੜੀ ਦੇ ਤੇਰੀ ਮੈਂ ਹੈ ਚੱਲ ਮਾਇਆ ਕੋਲ ਨਾ ਜਾਣਾ ਤੇ ਪੋਸਟ ਕੇ ਲਿਆਣਾ।
ਆ ਵੀ ਕੜਛੇ ਦੀ ਜਾਣਕਾਰੀ ਆ ਗਈ ਸਾਰਿਆਂ ਨੂੰ, ਕੜਛੇ ਦੀ ਜਾਣਕਾਰੀ ਦੇਤੀ।
ਜੇ ਜੇ ਹੋਰ ਕੋਈ ਜਾਣਕਾਰੀ ਲੈਣੀ ਚਾਹੁੰਦਾ,
ਕੜਛੇ ਬਾਰੇ ਹੋਰ ਕਿਸੇ ਚੀਜ਼ ਬਾਰੇ ਤਾਂ ਸਾਨੂੰ ਕਮੈਂਟ ਕਰਕੇ ਦੱਸੋ, ਅਸੀਂ ਹੋਰ ਚੀਜ਼ ਤੇ ਵੀ ਜਾਣਕਾਰੀ ਦੇਵਾਂਗੇ।
ਹਾਂ, ਤੇ ਖੇਤ ਪਾ ਇੱਕ ਕੁੱਲੀ ਪਾਈ ਪਿਆ ਪਰਾ ਕਰੇ।
ਬੀੜਾ ਬਾਪੂ ਦਾ ਮੁੱਕ ਗਿਆ ਜਮਾਂ, ਹੋਰ ਲੈ ਕੇ ਦੇ। ਉਹ ਬੀੜਾ ਹੀ ਹੈ ਨਹੀਂ ਇਹਦੇ ਕੋਲ ਤਾਂ।
ਉਹ ਸੱਚ ਜਰਦੇ ਤੇ ਵੀ ਜਾਣਕਾਰੀ ਲੈਣੀ ਹੋਵੇ ਫੋਲੋਵਰਾਂ ਨੇ।
ਨਹੀਂ ਉਹ ਤੇਰੀ ਭੈਣ ਦਾ ਜਵਾਈ ਗਾਂਗਾ ਮੰਗਾ ਖਾਂਦਾ।
ਜਰਦੇ ਤੇ ਕੌਣ? ਫੋਲੋਵਰ
ਤੇਰੀ ਭੈਣ ਦਾ ਖਸਮ
ਫੋਲੋਵਰ
ਉਹ ਖਾਈ ਜਾਂਦਾ।
ਕੌਣ ਬਾਪੂ?
ਤੇਰੀ ਮੈਂ ਧੀ ਦੀ ਦੇ ਜਾ ਲੰਨ ਤੇਰੇ ਹਰੀ ਬਣ ਵਾਲੇ ਵੀ ਨਿਕਲਦੇ ਨਾਲੇ।
ਬਸ ਚਲੋ, ਓਕੇ, ਟਾਟਾ ਬਾਏ। ਕੀ ਕਹਿੰਦਾ? ਕੀ ਮੰਗਦਾ?
ਬਹੁਤ ਬਹੁਤ ਦਾਲ।
ਕੀ ਮੰਗਦਾ ਮਾੜੂ? ਕੀ ਮੰਗਦਾ
ਚੌਲ ਕਹਿੰਦਾ।
ਚਲ
ਹੈ?
ਚਲ।
ਤੂੰ ਕਹਿਣਾ ਕਰ ਵਾਲਾ ਨਾ ਚੌਲ ਮੰਗਦਾ ਹੈ ਦੁਬਾਰੇ, ਪਹਿਲਾਂ ਕੌਲੀ ਖਾ ਕੇ ਤਾਂ ਪਹਿਲਾਂ ਖਾ ਗਿਆ।
ਹਾਂ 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 ਕਾਕਾ, ਜਦੋਂ ਆਪਾਂ ਵੋਟਾਂ ਪਾਉਣ ਗਏ ਮੂਹਰੇ ਨਾ ਗਏ ਸੀ ਨਾ ਵੋਟਾਂ ਵਾਲੇ,
ਹਾਂ,
ਵੋਟ ਮੈਨੂੰ ਹੀ ਪਾਈ ਆ ਨਾ?
ਉਹ ਸਮਝਾ ਤੂੰ।
ਉਹ ਵੋਟ ਤੂੰ ਮੈਨੂੰ ਹੀ ਪਾਈ ਆ ਨਾ?
ਉਹ ਉਹ ਸਰਪੰਚ ਸਾਹਿਬ ਬੈਠੇ, ਬੋੜੇ ਨੂੰ ਪਾਈ ਆ।
ਵੋਟ ਮੈਨੂੰ ਹੀ
ਹਾਂ,
ਉਹ ਕਹਿੰਦੇ ਹਾਂ ਪਾਈ ਆ ਤੈਨੂੰ।
ਪਾਈ ਆ ਨਾ?
ਪਾਈ ਆ ਤੈਨੂੰ ਵੋਟ, ਤੂੰ ਸਰਪੰਚ ਹੈ।
ਵੋਟ ਤਾਂ ਮੈਂ ਮੈਨੂੰ ਪਾਉਣੀ ਸੀ, ਮੈਂ ਐਮਐਲਏ ਤਾਂ ਮੈਂ ਆ।
ਹਲਾ ਇਹ ਮੇਲੇ ਦਾ ਦੀ ਭੈਣ ਦਾ ਖਾਸ ਮਾਰ
ਉਹ ਐਮਐਲਏ ਤਾਂ ਉਹ ਐਮ
ਬਿੱਲੀਆਂ ਗਾਲਾਂ ਲੈਣ ਤੋਂ ਜਮਾਂ ਨਹੀਂ ਡਰਦੀਆਂ ਮਾੜੂ ਤੂੰ। ਉਰੇ ਆ। ਚੱਲ ਕਹਿ ਅੰਗੂਠਾ ਲਵਾ ਲਾ ਤੂੰ।
ਹਾਂ
ਸਾਡੇ ਤਾਂ ਹੋ ਗਏ ਸਾਈਨ, ਇਹ ਤੋਂ ਅੰਗੂਠਾ ਲਵਾ ਲਾ, ਕਹਿ ਅੰਗੂਠਾ
ਹਾਂ।
ਉਹ ਸਾਰੇ ਟੱਬਰ ਦੇ ਤੁਹਾਡੇ ਸਾਈਨ ਹੋ ਗਏ।
ਲਾ ਲਵਾ ਲਾ ਤੂੰ।
ਹੁਣ ਤੁਹਾਡੇ ਆਏ ਲੋਨ ਆਇਆ ਨਾ ਭਰਿਆ ਨੀ ਤੁਸੀਂ।
ਮਾੜੋ ਲੋਨ ਚੱਕਣਾ ਵੇਖੀ ਗਾਲਾਂ।
ਕੀ ਕਰਨੀ ਪੈਲੀ ਦੀ ਕੋਲ ਕੀ ਭਰਨੀ ਹੈ ਤੁਹਾਡੇ ਸਾਰੇ ਟੱਬਰ ਦੇ ਸਾਈਨ।
ਕੀ
ਲੋਨ ਚੱਕਣਾ, ਲੋਨ ਆਂਦੇ
ਉਹ ਇੰਨਾ ਨਹੀਂ ਹੁੰਦਾ।
ਆ ਕਾਹਦਾ ਲਾ
ਲੋਨ
ਸਾਈਨ ਅੰਗੂਠਾ ਲਵਾਉਣਾ ਇਹਨੇ।
ਕਾਹਦਾ ਪੈਸਿਆਂ ਦਾ
ਤੂੰ ਗੂਠਾ ਲਵਾ ਲਾਂਗੇ ਤੇਥੋਂ।
ਆ ਭੈਣ ਨੂੰ ਚੋਦਿਆਂ ਸੀ ਲਾਉਣ ਲੈ ਗਏ।
ਜੇ ਲੋਨ ਲੈਣਾ ਤਾਂ ਦੱਸ ਦੀ।
ਨਾ
ਕਾਗਜ਼ ਦਿਖਾ ਇਹਨੂੰ।
ਹੈ ਕਾਗਜ਼ ਹੈਗੇ ਆ ਦੇ, ਲੈ ਆ ਦੇ ਕਾਗਜ਼
ਤਾਜ ਤਾਂ ਹੈਗਾ, ਹੁਣ ਸਾਰੇ ਟੱਬਰ ਦੇ ਸਾਈਨ ਹੋ ਗਏ ਗਏ
ਨਾ ਹੋਇਆ ਤੈਨੂੰ
ਪੱਤਰ ਸਾਰੇ।
ਟੱਬਰ ਦੇ ਸਾਈਨ ਹੋ ਗਏ, ਤੂੰ
ਘਰੇ ਜਾਂਦਾ, ਮੈਂ ਪੰਦਰਾਂ ਸੌ ਦੇਣਾ।
ਸਾਰਿਆਂ ਦੇ ਸਾਈਨ ਕਰਾ ਲਏ, ਰਾਮੇ ਦੇ ਵੀ ਕਰਾ ਲਏ, ਇਹਦੇ ਵੀ ਕਰਾ ਲਏ।
ਤੂੰ ਤੂੰ ਰਹਿ
ਹੈ
ਤੂੰ ਰਹਿ ਗਿਆ ਹੁਣ ਕੱਲਾ।
ਚੰਗਾ ਰਹਿ ਗਿਆ।
ਹੈ
ਮੈਂ ਭੈਣ ਨੂੰ ਚੋਦਿਆਂ ਸਾਨ ਕਰਨ ਵਾਲਾ ਗਿਆ।
ਆ ਮਾੜਾ ਜਿਹਾ ਦੁਪੱਟਾ ਪਾਸੇ ਕਰ ਦੇ।
ਅੰਗੂਠਾ ਲਾ ਦੇ,
ਹੈ
ਜਾ ਜਾ ਯਾਰ, ਹੋਰ ਮੈਥੋਂ ਕੌੜਾ
ਅੰਗੂਠਾ ਲਵਾ ਲਾ।
ਮੈਂ ਇੱਥੇ
ਨਹੀਂ ਲੱਗ।
ਗੂਠਾ ਲਾਊ, ਇਹ ਤਾਂ ਸਾਈਨ ਨਹੀਂ
ਗੂਠਾ ਤਾਂ ਲਾ ਦਿੰਦਾ
ਉਹ ਜਾ ਯਾਰ,
ਆਉਂਦੇ ਇਹਨੂੰ,
ਹੈ।
ਮੈਂ ਆਪ ਹੀ ਪਾੜ ਦੂੰਗਾ।
ਸਾਈਨ ਨਹੀਂ ਲਾਉਂਦੇ ਕਰਨੇ ਆਉਂਦੇ।
ਇਹ ਆਦਾ ਲੋਨ ਲੈਣਾ ਅਸੀਂ ਤਾਂ।
ਅਫਸਰ ਆਏ।
ਹੈ ਲੈ
ਨਾ ਦੇ ਦੇ ਨਾ ਲਾਉਣ।
ਉਹ ਅਫਸਰ ਆ।
ਤੇਰੇ ਤੇਰੀ ਰਹਿ ਜਾਣਾ ਮਿਲਣਾ ਜੇ ਤੂੰ ਗੂਠਾ ਲਾਏਗਾ ਤਾਂ।
ਨਹੀਂ, ਕਿੱਥੇ ਕਿੱਥੋਂ ਆਏ? ਬਠਿੰਡੇ ਤੋਂ ਆਏ ਤੁਸੀਂ?
ਆ ਮੈਂ ਬਠਿੰਡੇ ਤੋਂ ਆਇਆ ਮੈਂ।
ਹਾਂ, ਤੇਰੀ ਭੈਣ ਦੀ ਬੋਂਡਾ ਆ।
ਆ
ਔਰ ਹਾਂ, ਕਿੱਧਰ ਬੀਜਿਆ ਲੈਸਨ?
ਉਹ ਕੋਠੇ ਕੋਲੇ, ਕੋਠੇ ਕੋਲੇ ਬੀਜਿਆ ਵਾਲਾ ਸਨ।
ਉੱਥੇ ਕੋਲ
ਤੂੰ ਗਿਆ ਨਹੀਂ ਕਿਤੇ?
ਨਹੀਂ, ਉਹ ਜਿਹੜਾ ਤੰਬੂ ਜਿਹਾ ਤਾਣੀ ਪਿਆ ਸੀ ਇੱਕ ਉੱਥੇ ਆਪਣੇ।
ਉਹ ਉਹ ਸੀ ਤਾਂ ਮਾੜੂ ਹੀ, ਉਹਦਾ ਨਾਂ ਵੀ ਮਾੜੂ ਹੀ ਸੀ।
ਹਾਂ ਹਾਂ, ਤਾਪ ਚੜ੍ਹਦਾ ਸੀ ਉਹਨੂੰ, ਟੀਕੇ ਲਵਾ ਕੇ ਆਉਂਦੇ ਸੀ।
ਆਹੋ ਆਹੋ ਉਹੀ ਸੀ। ਹੂੰ,
ਕਿੰਨੇ ਕਿੰਨੇ ਸਾਲਾਂ ਦੀ ਗੱਲ ਕਰਦਾ ਮਾੜੂ ਇਹ ਤੂੰ?
ਬਾਹਲੇ ਸਾਲਾਂ ਦੀ ਗੱਲ ਆ ਇਹ।
ਬਾਹਰ ਨਿਕਲ ਪੜਦੇ ਚੱਲ।
ਪਤੀਲੀ ਉਹ ਕਾਹਦੇ ਚ ਲਕੋਈ ਬੈਠਾ ਸੀਗਾ? ਪਰਾਲੀ ਚ।
ਹਾਂ, ਉਹ ਨਹੀਂ ਨਹੀਂ, ਉਹ ਨਹੀਂ ਚੱਕਦਾ, ਉਹ ਹੋਰ ਆ।
ਕੋਠੀ ਵਾਲਿਆਂ ਦੀ ਚੱਕੀ ਸੀ ਉਹਨੇ।
ਉਹ ਤੇਰਾ ਭਰਾ ਸੀ ਹਨਾ?
ਉਹ ਇੱਕ ਘਾਹ ਜਿਹਾ ਨਹੀਂ ਖੋਦਦਾ ਹੁੰਦਾ,
ਆਹੋ, ਘਾਹ ਲਾਉਂਦਾ ਜਿਹੜਾ,
ਉਹ ਚੱਕਦਾ ਫੱਟੇ।
ਉਹ ਗੋਲੀ ਵੀ ਖਾਂਦਾ, ਸ਼ੰਭੂ ਖਾਂਦਾ ਉਹ।
ਆ ਉਹ ਖੱਟੀ
ਹੂੰ, ਸਪੀਕਰ ਆ ਉਹਦੇ ਕੋਲੇ।
ਹਾਂ ਹਾਂ,
ਲਾ ਕਿੱਧਰ ਆਇਆ ਕੰਦੇ ਦਾ
ਹਾਂ,
ਮਾੜੂ ਆ ਗਿਆ ਨਾ ਨਾਲੇ
ਲਾ
ਇਹ ਮਾੜੂ ਆਪਣੇ ਪਿੰਡ ਚ ਕਿੰਨੇ ਆ?
ਕੋਈ ਆ।
ਬਾਹਲੇ ਬਣ ਗਏ ਨਾ। ਹੈ ਤੇਰੇ ਵਰਗੇ ਹੀ ਆ ਨਾ ਜਮਾ,
ਹਾਂ
ਨਕਲੀ ਬਣੇ, ਏ ਆਈ ਨਾਲ ਬਣਾਏ ਵੇ ਆ ਉਹ ਨਕਲੀ।
ਹੈ ਜਮਾ।
ਹਲਾ
ਹਾਂ, ਏ ਆਈ ਨਾਲ ਬਣਾਏ ਵੇ ਮਾੜੂ ਜਿਹੜੇ ਉਹ ਬਾਹਲੇ ਆ।
ਉੱਤੇ ਬੱਚਾ ਫੜ ਲਿਆ ਕਰ ਸਿਰ ਤੇ।
ਮੰਨਾਂਗੇ।
ਹਸਪਤਾਲ ਠੰਡ ਹੁੰਦੀ ਹੈ।
ਆਹੋ, ਗੱਲ ਤੇਰੀ ਸਹੀ ਹੈ। ਤੂੰ ਨਹੀਂ ਲਸਣ ਘੁੱਟਦਾ ਰਿਹਾ ਪਹਿਲਾਂ?
ਮੈਂ ਤਾਂ ਵਧੀਆ ਉੱਧਰ ਬਾਹਲਾ ਰਿਹਾ ਬੀਕਾਨੇਰ।
ਉਧਰ ਤਾਂ ਲਸਣ ਲਾਇਆ ਹੀ ਨਹੀਂ ਹੋਣਾ ਫਿਰ।
ਮੈਂ ਗੰਢੇ ਲਾਏ ਸੀ ਦੂਜੇ, ਦਸਾਂ ਦਾ ਮੁੱਲ ਹੀ ਲੈ ਲੈਂਦਾ।
ਅੱਛਾ, ਮੁੱਲ ਲੈਂਦਾ ਸੀ।
ਉਹ ਗੰਢੇ ਮੈਂ ਕੱਢਦਾ ਦੋ ਦੋ ਕੱਢ।
ਗੰਢਿਆਂ ਦਾ ਉਹ ਰੇਤੇ 'ਚ ਬਾਹਲੇ ਹੁੰਦੇ ਹੋਣੇ ਆ।
ਹਾਂ, ਬਾਹਲੇ ਮੋਟੇ ਮੋਟੇ ਮੇਰੇ ਸਾਲੇ ਕਾਣਾ ਪੱਟ ਲਿਆ ਕਦੇ। ਮੈਂ ਚੱਲ ਪੱਟ ਲਾ, ਪਾਇਆ ਕਹਿ ਕੱਲੇ ਨੇ ਲਾ ਲਿਆ।
ਹੈਂ,
ਹਾਂ, ਪਨੀਰੀ ਬੀਜੀ ਸੀ ਮੈਂ,
ਇਹ ਤਾਂ ਬਹੁਤ ਵਧੀਆ ਗੱਲ ਸੀ।
ਪਰ ਪਰ ਲਾਈ ਗਿਆ।
ਹੈ ਰਾਮੇ,
ਹੂੰ।
ਮੈਂ ਤਾਂ ਫੇਰ ਹੀ ਦਿੱਤੀਆਂ ਦੋ ਕੱਢੀਆਂ ਸੀ।
ਗੰਢਿਆਂ ਦਾ ਕੀ ਰੇਟ ਹੁੰਦੀ ਗੱਡੀ ਵੇਚੀ?
ਹਾਂ ਹੈਂ
ਕੀ ਰੇਟ ਗੱਡੀ ਵੇਚੀ ਗੰਢਿਆਂ ਦੀ ਉਦੋਂ?
ਹਾਂ, ਉਹਦਾ ਵੇਚੀ ਮੈਂ ਨਾ ਪੰਜ ਛੇ ਨੂੰ ਜਾ ਆ।
ਇੱਕ ਗੱਡੀ?
ਹਾਂ, ਨਾ ਇੱਕ ਗੱਡੀ ਦਾ ਮਣ ਤੇ ਪੰਜ ਸੌ ਲੈਂਦਾ ਸੀ।
ਇੱਕ ਦੋਨੇ ਦੋਨੇ ਹੀ? ਅੱਛਾ।
ਹਾਂ, ਮੈਂ ਮਿਹਨਤ ਕਰਨੀ ਸੌਖੀ ਹੈ।
ਉਹ ਜੋਗੀ ਆਇਆ ਸੀ ਅੱਜ, ਉੱਧਰ ਫਿਰਦਾ ਸੀ, ਜਿਹੜੇ ਨੇ ਕੁੱਟਿਆ ਸੀ ਉੱਥੇ।
ਹਾਂ, ਕੀ? ਹਾਂ,
ਜੋਗੀ ਨੂੰ ਜਿਹਨੇ ਕੁੱਟਿਆ ਸੀ।
ਉਹ ਕਹਿੰਦਾ ਜੋਗੀ ਆਇਆ ਸੀ ਇੱਧਰ।
ਆਇਆ ਨਹੀਂ ਆਪਣਾ ਸਾਲਾ।
ਇੱਥੇ ਕੀ ਕਰਨ ਆਉਣਾ ਉਹਨੇ?
ਨਹੀਂ, ਮੱਕੀ ਇੱਧਰ ਆ ਗਿਆ ਹੋਵੇ।
ਉਹ ਗੂੰਗਾ ਆ, ਉਹ ਗੂੰਗਾ ਆ।
ਹੈਂ? ਆਹੋ, ਬੋਲਦਾ ਵੀ ਨੀਗਾ, ਉਹ ਜੇ ਘਰ ਛੱਡੇ।
ਬੋਲਦਾ ਨਹੀਂ ਉਹ।
ਉਹ ਜਾਣ ਕੇ ਕਰਦਾ ਪੈਦਾ
ਬੁੜੀਆਂ ਬੋਕਰਾਂ ਢਹਿ ਗਈਆਂ।
ਹੈਲਾ।
ਹੋਰ
ਉਹ
ਉਹ ਬਾਪੂ, ਉਹ ਗੂੰਗਾ ਉਹ।
ਉਹ ਗੁੰਗਾ ਨਹੀਂ ਕਹਿੰਦੇ ਤੇ ਉਗਰਵਾਦੀ ਹੈ।
ਕਿੱਧਰ ਡੇਂਗਾ ਬੁੜੀਆਂ?
ਉਗਰਵਾਦੀ ਹੈ।
ਉਹ ਉਹਦੇ ਡੈਰੀ ਕੋਲੇ ਕੁੱਟਿਆ।
ਹਾਂ
ਤੂੰ ਕਿ ਤੂੰ ਕਿੱਥੇ ਦੇਖਿਆ ਉਹ?
ਲੈ ਫੜ, ਲੈ
ਹਾਂ,
ਤੂੰ ਕਿੱਥੇ ਦੇਖਿਆ?
ਓਏ, ਲੈ।
ਹਾਂ,
ਲੈ ਮੈਨੂੰ ਫੜਾ ਦੇ।
ਲੈ ਤੂੰ ਲੈ ਲਾ, ਲੈ ਲੈ ਫੜ।
ਕਿੰਨੇ ਕਾ
ਕਿੰਨੇ ਹੋਏ ਮੈਨੂੰ ਨਹੀਂ ਪਤਾ, ਤੂੰ ਗਿਣ ਲਾ।
ਆਲੇ ਪੈਸੇ ਭਰ ਦੂੰ।
ਫੜਾ
ਪੈਸੇ ਫੜ
ਪੈਸੇ ਫੜ ਮਾੜੇ, ਉਹ ਫੜ ਫੜ ਚਾਚਾ ਯਾਰ, ਤੇਰੇ ਨਾਲ ਪੈਸੇ ਚੰਗੇ ਆ।
ਲਾ, ਮੈਨੂੰ ਫੜਾ। ਓਏ ਲੈ
ਨਾ ਹੁਣ ਝੋਲੀ ਪਾਏ ਆ ਸ਼ਗਨ।
ਲਾ ਫੜ ਰੱਖ।
ਮਾਰੂ ਦਾ ਵਿਆਹ ਪੱਕਾ ਕਰਤਾ।
ਸ਼ਗਨ ਪੱਕਾ ਕਰਤਾ ਹੁਣ।
ਕੀ ਦਾ
ਉਹ ਜੋਗੀ ਨੂੰ ਲੈ ਕੇ ਆ ਕਾ ਕਿਸੇ ਦਿਨ ਇੱਥੇ।
ਜੋਗੀ ਯਾਰ ਇੱਧਰ ਨਹੀਂ ਆਉਂਦਾ ਗਾ, ਡਰਦਾ ਇੱਧਰੋਂ।
ਕੁੱਟਿਆ ਕੁੱਟਿਆ ਫੁੱਲੀਆਂ ਨੂੰ ਪੈ ਗਿਆ ਸੀ ਵਿਹੜੇ ਵਾਲਿਆਂ ਨੂੰ।
ਹੋਰ ਡਾਜੀਆਂ ਬੁੜੀਆਂ ਨੇ ਬੌਕਰਾਂ ਚੱਕ ਲਈਆਂ।
ਭੈਣ ਦੀ ਲੰਨ ਮਾਰਿਆ ਪਾ ਕੇ ਵੀ।
ਨਹੀਂ, ਉਹ ਉਹ ਹੈ ਉਹ ਭਲਾ, ਉਹ ਲੱਗਦਾ ਭਲਾ ਮਾਨਸਾ।
ਜਾ ਲਿਆ, ਛੇਤੀ ਕਰ ਯਾਰ, ਮੈਂ ਜਾਣਾ।
ਨਹੀਂ ਬੋਲਦਾ ਨਹੀਂ, ਗੂੰਗਾ ਵਿਚਾਰਾ।
ਉਹ ਲਿਆ।
ਓਏ ਇੱਕ ਤੈਨੂੰ ਗੱਲ ਪੁੱਛਦਾ ਪਿਆਰੇ,
ਹਾਂ ਹਾਂ,
ਹਰੇ ਵੀ ਹੈਗਾ ਵਿਹੜੇ 'ਚ ਕੋਈ?
ਹਰੀ।
ਕਿੰਨੇ ਭਰਾ ਸੀਗੇ? ਕਿੰਨੇ ਭਰਾ ਸੀ ਤੁਸੀਂ? ਉਹ ਬਾਪੂ
ਉਹ ਜੌਨਸਨ ਦਾ ਛੀ ਸੀ।
ਪੰਜ ਸੀ, ਝੂਠ ਮਾਰੀ, ਚਾਰ ਸੀ, ਚਾਰ।
ਉਹ ਸੀ ਸੀ
ਚਾਰ ਜਾਣੇ ਸੀ ਤੁਸੀਂ, ਛੇ ਕਿਹੜੇ ਰਲਾ ਲਏ ਦੋ ਵਿੱਚ?
ਗੱਜਰ ਤੇ ਹਰੀ ਤੇ ਕੁੰਡਾ ਤੇ ਕਟਾਰੀ ਤੇ ਚੂੜੀ ਤੇ ਫਾੜਾ ਕਾਇ ਹੋ ਗਏ? ਛੀ ਹੋ ਗਏ।
ਹਾਂ, ਛੇ ਹੋ ਗਏ। ਠੀਕ ਆ ਫਿਰ।